ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ umeed ਦੇ ਨਾਲ। ਸੋ ਇਸ ਟਾਈਮ ਸਾਡੇ ਨਾਲ ਜਸਵਿੰਦਰ ਸਿੰਘ ਲੌਂਗੋਵਾਲ ਭਾਰਤੀ ਕਿਸਾਨ ਯੂਨੀਅਨ ਆਜ਼ਾਦ ਤੋਂ ਸਾਡੇ ਨਾਲ ਇਸ ਟਾਈਮ ਫੋਨ ਕਾਲ ਦੇ ਉੱਪਰ ਮੌਜੂਦ ਨੇ। ਸੋ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਤੇਰਾਂ ਫਰਵਰੀ ਨੂੰ ਕਿਸਾਨਾਂ ਨੇ ਦਿੱਲੀ ਨੂੰ ਕੂਚ ਕਰਨਾ ਹੈ। ਇਸ ਐਲਾਨ ਨੂੰ ਜਿਹੜਾ ਕਿਸ ਤਰ੍ਹਾਂ ਜਿਹੜਾ ਦੇਖਿਆ ਜਾ ਰਿਹਾ ਹੁਣ ਕਿਸਾਨਾਂ ਦੇ ਵਿੱਚ ਕਿਹੋ ਜਿਹਾ ਜਿਹੜਾ ਮਾਹੌਲ ਹੈ ਤੇ ਜਿਹੜੇ ਬਾਰਡਰ ਨੇ ਉਹ ਸੀਲ ਕਰ ਦਿੱਤੇ ਗਏ ਨੇ, ਇਸ ਚੀਜ਼ ਨੂੰ ਭਾਰਤੀ ਕਿਸਾਨ ਯੂਨੀਅਨ ਆਜ਼ਾਦ ਕਿਸ ਨਜ਼ਰੀਏ ਦੇ ਨਾਲ ਦੇਖਦੀ ਹੈ? ਸਵਾਗਤ ਹੈ ਜਸਵਿੰਦਰ ਸਿੰਘ ਜੀ ਸਾਡੇ ਚੈਨਲ ਦੇ ਉੱਪਰ।
ਧੰਨਵਾਦ ਜੀ ਤੁਹਾਡਾ, ਤੁਸੀਂ ਫੋਨ ਕਾਲ ਕਰਕੇ ਸਾਥੋਂ ਪੂਰੀ ਕਿਸਾਨਾਂ ਦੀ ਜਿਹੜੀ ਦਰਦ ਕਹਾਣੀ ਆ ਉਹਦੇ ਬਾਰੇ ਜਾਣਕਾਰੀ ਲੈ ਰਹੇ ਹੋ। ਅਸਲ ਦੇ ਵਿੱਚ ਉੱਤਰੀ ਭਾਰਤ ਤੇ ਪੂਰੇ ਦੇਸ਼ ਦੇ ਵਿੱਚੋਂ ਵੱਡੀ ਗਿਣਤੀ ਕਿਸਾਨ ਤੇਰਾਂ ਤਰੀਕ ਨੂੰ ਦਿੱਲੀ ਕੂਚ ਕਰੋ ਦੇ ਐਲਾਨ ਦੇ ਨਾਲ ਸਹਿਮਤੀ ਜਤਾਉਂਦੇ ਹੋਏ ਘਰਾਂ ਚੋਂ ਨਿਕਲ ਤੁਰੇ ਨੇ। ਅੱਜ ਵੱਡੀ ਗਿਣਤੀ ਕਿਸਾਨ ਭਾਰਤ ਦੇ ਆਪੋ ਆਪਣੇ ਨਗਰਾਂ ਦੇ ਵਿੱਚੋਂ ਨਿਕਲਣਗੇ ਤੇ ਇਕੱਠੇ ਹੋਣਗੇ, ਤੇਰਾਂ ਤਰੀਕ ਨੂੰ ਦਿੱਲੀ ਵੱਲ ਕੂਚ ਕਰਨਗੇ। ਜਿੱਥੋਂ ਤੱਕ ਸਾਨੂੰ ਭਰੋਸਾ ਹੈ ਦੇਸ਼ ਦੇ ਕਿਸਾਨਾਂ ਦੇ ਉੱਤੇ, ਕਿਉਂਕਿ ਲੰਮੇ ਸਮੇਂ ਤੋਂ ਸਾਡੇ ਨਾਲ ਸਰਕਾਰ ਨੇ ਵਾਅਦੇ ਕੀਤੇ ਕਿ ਜਿੰਨੀਆਂ ਮੰਗਾਂ ਨੂੰ ਲੈ ਕੇ ਅਸੀਂ ਸੰਘਰਸ਼ ਕਰ ਰਹੇ ਹਾਂ ਅਸੀਂ ਤੁਹਾਡੀਆਂ ਪੂਰੀਆਂ ਕਰਾਂਗੇ, ਪਰ ਅੱਜ ਤੱਕ ਉਹ ਮੰਗਾਂ ਨੂੰ ਸਾਡੀਆਂ ਨੂੰ ਹੱਲ ਨਹੀਂ ਕੀਤਾ। ਕਿਸਾਨ ਨਿਰਾਸ਼ਾ ਦੇ ਵਿੱਚ ਨੇ। ਕਿਸਾਨ ਇਹ ਸਮਝਦੇ ਆ ਵੀ ਵੱਡਾ ਸੰਘਰਸ਼ ਅਸੀਂ ਕਰਾਂਗੇ ਤਾਂ ਹੀ ਅਸੀਂ ਪ੍ਰਾਪਤੀ ਕਰ ਸਕਾਂਗੇ। ਦਿੱਲੀ ਕੂਚ ਕਰੋ ਦਾ ਐਲਾਨ ਕੀਤਾ ਹੋਇਆ, ਪਰ ਸਭ ਤੋਂ ਵੱਡੀ ਗੱਲ ਜਿਹੜੀ ਦੇਖਣ ਵਾਲੀ ਹੈ, ਹਰਿਆਣਾ ਸਰਕਾਰ ਦੀ ਘੋਰ ਸ਼ਬਦਾਂ ਦੇ ਵਿੱਚ ਨਿੰਦਿਆ ਕਰਨੀ ਬਣਦੀ ਹੈ, ਕਿਉਂਕਿ ਦਿੱਲੀ ਨੂੰ ਨਾਲ ਲੱਗਦੀਆਂ ਪੰਜਾਬ ਦੀਆਂ ਜਿਹੜੀਆਂ ਸਰਹੱਦਾਂ ਨੇ, ਇਹ ਸਰਹੱਦਾਂ ਨੂੰ ਇਸ ਤਰ੍ਹਾਂ ਬਣਾ ਕੇ ਪੇਸ਼ ਕਰਤਾ ਜਿਵੇਂ ਕੋਈ ਮੁਲਕ ਦੇ ਨਾਲ ਲੱਗਦੀ ਕਿਸੇ ਦੂਜੇ ਗੁਆਂਢੀ ਮੁਲਕ ਨਾਲ ਸਰਹੱਦ ਹੋਵੇ। ਇੱਕ ਇੱਕ ਦੇਸ਼ ਦੇ ਦੂਜੇ ਰਾਜਾਂ ਦੇ ਕਿਸਾਨਾਂ ਨੂੰ ਆਪਣੀ ਰਾਜਧਾਨੀ ਦੇ ਅੰਦਰ ਜਾਣ ਦਾ ਜਿਹੜਾ ਹੱਕ ਹੈ ਉਹਨੂੰ ਖੋਹ ਦਿੱਤਾ। ਯਾਨੀ ਐਲਾਨੀ ਐਮਰਜੈਂਸੀ ਹਰਿਆਣੇ ਦੀ ਸਰਕਾਰ ਨੇ ਹਰਿਆਣੇ ਦੇ ਵਿੱਚ ਲਾ ਦਿੱਤੀ ਕੇਂਦਰ ਸਰਕਾਰ ਦੇ ਕਹਿਣ ਉੱਤੇ। ਨੈੱਟ ਸੇਵਾਵਾਂ ਬੰਦ, ਕਿਸਾਨ ਆਗੂਆਂ ਦੀਆਂ ਗ੍ਰਿਫਤਾਰੀਆਂ, ਵੱਡੇ ਵੱਡੇ ਕਿੱਲ, ਪੱਤੀਆਂ, ਇੱਥੇ ਕੰਕਰੀਟ ਦੀਆਂ ਕੰਧਾਂ, ਬਜਰੀ ਸੀਮੈਂਟ ਭਰ ਕੇ ਇਹ ਕੀ ਦਿਖਾਉਣਾ ਚਾਹੁੰਦੀ ਹੈ ਹਰਿਆਣੇ ਦੀ ਸਰਕਾਰ? ਪਰ ਅਸੀਂ ਇੱਕ ਗੱਲ ਕਹਿਣੀ ਚਾਹੁੰਦੇ ਹਾਂ ਹਰਿਆਣੇ ਦੀ ਸਰਕਾਰ ਨੂੰ ਕਿ ਇਸ ਤਰ੍ਹਾਂ ਦਾ ਵਤੀਰਾ ਕਰਨ ਵਾਲੀ ਸਰਕਾਰ ਲੋਕਾਂ ਦੀਆਂ ਨਜ਼ਰਾਂ ਦੇ ਵਿੱਚੋਂ ਬਿਲਕੁਲ ਭਾਰਤ ਦੇ ਵਿੱਚ ਗਿਰ ਚੁੱਕੀ ਹੈ, ਕਿਉਂਕਿ ਲੋਕ ਸਮਝਦੇ ਸੀ ਪਹਿਲਾਂ ਵੀ ਸਾਡੀਆਂ ਚੁਣੀਆਂ ਸਰਕਾਰਾਂ ਲੋਕਾਂ ਦੇ ਮੁਤਾਬਕ ਚੱਲਦੀਆਂ ਨੇ, ਪਰ ਇਹ ਸਰਕਾਰਾਂ ਨੇ ਸਾਬਤ ਕਰ ਦਿੱਤਾ ਕਿ ਦੇਸ਼ ਦੇ ਕਿਸਾਨਾਂ ਦੀਆਂ ਜਾਇਜ਼ ਮੰਗਾਂ ਦੇਣ ਦੀ ਬਜਾਏ ਉਹਨਾਂ ਨੂੰ ਹੱਲ ਕਰਾਉਣ ਦੇ ਵਿੱਚ ਰੋਲ ਅਦਾ ਕਰਨ ਦੀ ਬਜਾਏ, ਕਿਉਂਕਿ ਹਰਿਆਣੇ ਦੇ ਕਿਸਾਨਾਂ ਦੀਆਂ ਵੀ ਮੰਗਾਂ ਨੇ, ਹਰਿਆਣੇ ਦੇ ਮੁੱਖ ਮੰਤਰੀ ਨੂੰ ਸਗੋਂ ਵਿੱਚ ਪੈ ਕੇ ਗੱਲਬਾਤ ਦਾ ਹੱਲ ਕੱਢ ਕੇ ਕਿਸਾਨਾਂ ਦੀਆਂ ਮਸਲਾ ਨੂੰ ਮਸਲਿਆਂ ਨੂੰ ਹੱਲ ਕਰਨਾ ਚਾਹੀਦਾ ਸੀ। ਉਲਟਾ ਡਰਾਵੇ ਵਰਗਾ ਮਾਹੌਲ, ਇੱਕ ਦਿਨ ਦੋ ਦਿਨ ਪਹਿਲਾਂ ਹੀ ਉੱਥੇ ਅੱਥਰੂ ਗੈਸ ਦੇ ਗੋਲੇ ਜਿਹੜੇ ਦਾਗੇ ਜਾ ਰਹੇ ਆ। ਸੋ ਘੋਰ ਸ਼ਬਦਾਂ ਦੇ ਵਿੱਚ ਨਿੰਦਿਆ ਕਰਨੀ ਬਣਦੀ ਹੈ। ਪੱਤਰਕਾਰਾਂ ਦੇ ਨਾਲ ਬਦਤਮੀਜ਼ੀ ਕਰ ਰਹੀ ਹੈ ਹਰਿਆਣੇ ਦੀ ਸਰਕਾਰ। ਕਿਸਾਨ ਆਗੂਆਂ ਦੇ ਘਰਾਂ 'ਚ ਜਾ ਕੇ ਉਹਨਾਂ ਦੀਆਂ ਔਰਤਾਂ ਨੂੰ ਡਰਾਉਣ ਵਾਲਾ, ਧਮਕਾਉਣ ਵਾਲਾ ਜਿਹੜਾ ਫੈਸਲਾ ਇਹਨਾਂ ਦਾ, ਸਰਪੰਚਾਂ ਨੂੰ ਅੰਦੋਲਨ ਦੇ ਨਾਲ ਨਾ ਜੁੜਨ ਤੋਂ ਰੋਕਣ ਵਾਲਾ, ਪੈਟਰੋਲ ਪੰਪਾਂ ਨੂੰ ਤੇਲ ਪਾਉਣ ਤੋਂ ਰੋਕਣ ਵਾਲਾ, ਸੋ ਇਸ ਤਰ੍ਹਾਂ ਦੇ ਜਿਹੜੇ ਫੈਸਲੇ ਆ ਸਰਕਾਰ ਦੇ, ਇਹ ਸੰਕੇਤ ਦਿੰਦੇ ਆ ਕਿ ਕਿਸਾਨਾਂ ਨਾਲ, ਮਜ਼ਦੂਰਾਂ ਨਾਲ ਰਾਜ ਕਰਦੀਆਂ ਸਰਕਾਰਾਂ ਵਿਰੋਧ ਤੇ ਦੁਸ਼ਮਣੀ ਵਾਲਾ ਰਵੱਈਆ ਅਪਣਾ ਰਹੀਆਂ ਨੇ, ਜਿਹਦੀ ਘੋਰ ਸ਼ਬਦਾਂ ਦੇ ਵਿੱਚ ਨਿੰਦਿਆ। ਸਗੋਂ ਇਸ ਗੱਲ ਤੋਂ ਸਿੱਖ ਕੇ ਭਾਰਤ ਦੇ ਕਿਸਾਨਾਂ ਨੂੰ ਸਮਝ ਕੇ ਕਿ ਰਾਜ ਕਰਦੀਆਂ ਸਰਕਾਰਾਂ ਜੇ ਇੰਨੇ ਜ਼ਬਰ ਤੇ ਉਤਰ ਉਤਰ ਸਕਦੀਆਂ, ਐਡੇ ਡਰਾਵੇ ਮਾਰਦੀਆਂ ਨੇ, ਤਾਂ ਸਾਨੂੰ ਬੱਚੇ ਬੱਚੇ ਨੂੰ ਪਿੰਡਾਂ ਚੋਂ ਆਪਣੇ ਆਪਣੇ ਟਰੈਕਟਰ ਕੱਢ ਕੇ ਇਹ ਕਾਫਲੇ ਨੂੰ ਐਡਾ ਵੱਡਾ ਕਰ ਦੇਣਾ ਚਾਹੀਦਾ ਹੈ ਕਿ ਉਹ ਕੰਕਰੀਟ ਦੀਆਂ ਸੜਕਾਂ, ਉਹ ਕਿੱਲ ਪੱਤੀਆਂ ਸਾਡੇ ਰਾਹ ਦਾ ਰੋੜਾ ਨਾ ਬਣਨ। ਅਸੀਂ ਆਪਣੀ ਰਾਜਧਾਨੀ ਦਿੱਲੀ ਦੇ ਵਿੱਚ ਪਹੁੰਚ ਕੇ ਜੰਤਰ ਮੰਤਰ ਤੇ ਆਪਣੀਆਂ ਮੰਗਾਂ ਦਾ ਅੰਦੋਲਨ ਜਾਰੀ ਰੱਖਾਂਗੇ।
ਜਸਵਿੰਦਰ ਸਿੰਘ ਜੀ, ਇਹ ਜਿਹੜਾ ਹੈਗਾ ਹਰਿਆਣੇ ਦੇ ਪਿੰਡਾਂ ਦੇ ਵਿੱਚ ਅਨਾਉਂਸਮੈਂਟ ਵੀ ਸਰਕਾਰ ਕਰਵਾ ਰਹੀ ਹੈ ਕਿ ਕਿਸੇ ਨੇ ਕਿਸਾਨਾਂ ਦਾ ਸਾਥ ਨਹੀਂ ਦੇਣਾ। ਦੋ ਹਜ਼ਾਰ ਵੀਹ ਦੇ ਵਿੱਚ ਹਰਿਆਣੇ ਦੇ ਲੋਕਾਂ ਨੇ ਕਿਸਾਨਾਂ ਦਾ ਪੂਰਾ ਸਾਥ ਦਿੱਤਾ ਸੀ, ਬੈਰੀਕੇਡ ਤੋੜਨ ਤੋਂ ਲੈ ਕੇ ਰਸਤੇ ਦੇ ਵਿੱਚ ਲੰਗਰ ਤੱਕ ਲਾਏ ਗਏ ਸੀ। ਕੀ ਲੱਗਦਾ ਤੁਹਾਨੂੰ ਜਿਹੜੇ ਹਿਸਾਬ ਨਾਲ ਅਨਾਉਂਸਮੈਂਟ ਹੋ ਰਹੀ ਹੈ ਵੀ ਹਰਿਆਣੇ ਦੇ ਲੋਕ ਘਰਾਂ ਤੋਂ ਬਾਹਰ ਨਿਕਲਣਗੇ, ਸਾਥ ਦੇਣਗੇ ਇਸ ਵਾਰ ਵੀ ਕਿਸਾਨਾਂ ਦਾ?
ਦੇਖੋ, ਇਸ ਵਾਰ ਹਰਿਆਣਾ ਪਹਿਲਾਂ ਨਾਲੋਂ ਜ਼ਿਆਦਾ ਤਿਆਰੀ 'ਚ ਹੈ। ਇਹ ਗੱਲ ਦਾ ਸੰਕੇਤ ਮਿਲਦਾ ਵੀ ਪਹਿਲਾਂ ਨਾਲੋਂ ਜਿਹੜੇ ਬਾਰਡਰ ਟਾਈਟ ਹਰਿਆਣੇ ਦੀਆਂ ਸਰਹੱਦਾਂ ਪੰਜਾਬ ਨਾਲ ਲੱਗਦੀਆਂ ਟਾਈਟ ਕੀਤੀਆਂ ਨੇ, ਸਾਫ਼ ਹੈ ਕਿ ਹਰਿਆਣੇ ਦੀ ਸਰਕਾਰ ਵੀ ਘਬਰਾ ਗਈ, ਸੈਂਟਰ ਦੀ ਸਰਕਾਰ ਵੀ ਘਬਰਾ ਗਈ। ਸਾਨੂੰ ਭਰੋਸਾ ਹੈ, ਇਕੱਲਾ ਹਰਿਆਣਾ ਨਹੀਂ, ਪੂਰੇ ਦੇਸ਼ ਦੇ ਕਿਸਾਨਾਂ ਤੇ ਭਰੋਸਾ ਹੈ ਵੀ ਜਿੱਡੀਆਂ ਵੱਡੀਆਂ ਮੰਗਾਂ, ਕਿਉਂਕਿ ਲਗਾਤਾਰ ਕਿਸਾਨਾਂ ਦੀ ਲੁੱਟ ਹੁੰਦੀ ਜਾ ਰਹੀ ਹੈ। ਐਮ ਐਸ ਪੀ ਤੇ ਖਰੀਦ ਦੇ ਕਾਨੂੰਨ ਦੀ ਮੰਗ ਹੈ, ਕਿਸਾਨਾਂ ਦੇ ਸੰਪੂਰਨ ਕਰਜ਼ੇ ਦੀ ਮੰਗ ਹੈ, ਲਖੀਮਪੁਰ ਦੇ ਵਿੱਚ ਸਾਡੇ ਚਾਰ ਭਰਾ ਲਤੜ ਕੇ ਮਾਰ ਦਿੱਤੇ, ਉਹਨਾਂ ਦੇ ਪਰਿਵਾਰਾਂ ਨੂੰ ਇਨਸਾਫ ਦੀ ਮੰਗ ਹੈ। ਇਸੇ ਤਰ੍ਹਾਂ ਹੀ ਦੋ ਸੌ ਦਿਨ ਲਈ ਮਨਰੇਗਾ 'ਚ ਮਜ਼ਦੂਰਾਂ ਨੂੰ ਕੰਮ ਦੀ ਮੰਗ ਹੈ। ਸੋ ਬੜੀਆਂ ਤਮਾਮ ਮੰਗਾਂ ਜਿਹੜੀਆਂ ਲੋਕਾਂ ਦੀਆਂ ਮੰਗਾਂ ਨੇ। ਸੋ ਇਹਨਾਂ ਮੰਗਾਂ ਬਾਰੇ ਕੇਂਦਰ ਸਰਕਾਰ ਨੇ ਸਾਡੇ ਨਾਲ ਲਿਖਤੀ ਸਹਿਮਤੀ ਜਤਾ ਕੇ ਕਮਿਟਮੈਂਟ ਕੀਤੀ, ਪਰ ਉਹ ਪੂਰੀਆਂ ਦੋ ਸਾਲ ਤੋਂ ਉੱਪਰ ਦਾ ਸਮਾਂ ਬੀਤ ਗਿਆ, ਇੱਕ ਵੀ ਮੰਗ ਪੂਰੀ ਨਹੀਂ ਹੋਈ। ਸੋ ਇਹਨਾਂ ਮੰਗਾਂ ਨੂੰ ਕਿਸਾਨ ਸਮਝ ਚੁੱਕੇ ਹੈ, ਚੋਣਾਂ ਨੇੜੇ ਨੇ, ਜੇ ਹੁਣ ਅਸੀਂ ਆਪਣੀਆਂ ਮੰਗਾਂ ਪ੍ਰਾਪਤ ਨਾ ਕਰ ਸਕੇ ਤਾਂ ਇਹ ਢੁਕਵਾਂ ਸਮਾਂ ਕਦੇ ਨਹੀਂ ਮਿਲਣਾ। ਇਸ ਕਰਕੇ ਇਹ ਬਾਰਡਰਾਂ ਤੇ ਜਿੰਨੀ ਮਰਜ਼ੀ ਕੰਪਨੀਆਂ ਤਾਇਨਾਤ ਕਰ ਦੇਣ, ਹਰਿਆਣੇ ਨੂੰ ਭਾਵੇਂ ਖੁੱਲੀ ਜੇਲ੍ਹ ਦੇ ਵਿੱਚ ਇਹਨਾਂ ਨੇ ਤਬਦੀਲ ਕਰ ਦਿੱਤਾ, ਐਲਾਨੀ ਐਮਰਜੈਂਸੀ ਲਾਤੀ, ਪਰ ਇਹ ਬਾਰਡਰ ਇਹ ਸਰਕਾਰ ਦੇ ਡਰਾਵੇ ਸਾਡੇ ਰਸਤੇ ਨਹੀਂ ਰੋਕ ਸਕਦੇ। ਅਸੀਂ ਵੀ ਉਦੋਂ ਵੱਡੀ ਤਿਆਰੀ ਦੇ ਵਿੱਚ ਘਰਾਂ ਚੋਂ ਨਿਕਲਾਂਗੇ ਤੇ ਸਰਕਾਰ ਦੇ ਇਹਨਾਂ ਫੈਸਲਿਆਂ ਨੂੰ ਪੈਰਾਂ ਥੱਲੇ ਲਤੜਨਗੇ ਲੋਕ। ਤੁਸੀਂ ਇੱਥੇ ਤੁਸੀਂ ਹੋਵੋਗੇ, ਇੱਥੇ ਮੈਂ ਹੂੰ, ਤੁਸੀਂ ਦੇਖੋਗੇ।
ਇੱਕ ਜਿਹੜਾ ਹਰਿਆਣੇ ਦੇ ਲੋਕਾਂ ਤੋਂ ਕੱਲ੍ਹ ਅਸੀਂ ਖਨੌਰੀ ਬਾਰਡਰ ਗਏ ਸੀ, ਉਹਨਾਂ ਤੋਂ ਜਾਣਕਾਰੀ ਮਿਲੀ ਕਿ ਪਹਿਲਾਂ ਜਿਹੜਾ ਦੋ ਹਜ਼ਾਰ ਵੀਹ 'ਚ ਸੀਗਾ ਇਕੱਲਾ ਖਨੌਰੀ ਬਾਰਡਰ ਸੀਲ ਸੀਗਾ ਜਾਂ ਉਹਦੇ ਨਾਲ ਲੱਗਦੀ ਇੱਕ ਨਹਿਰ ਬੰਦ ਸੀ, ਪਰ ਹੁਣ ਅੱਗੇ ਉਚਾਣਾ ਸ਼ਹਿਰ ਵੀ ਜਿਹੜਾ ਉੱਥੇ ਬੈਰੀਕੇਡਿੰਗ ਕੀਤੀ ਗਈ ਹੈ। ਅੱਗੇ ਜਿਹੜਾ ਇੱਕ ਤੋਂ ਬਾਅਦ ਇੱਕ ਸ਼ਹਿਰ ਦੇ ਵਿੱਚ ਬੈਰੀਕੇਡਿੰਗ ਕੀਤੀ ਗਈ ਹੈ ਤਾਂ ਜੋ ਕਿਸਾਨ ਦਿੱਲੀ ਨਾ ਜਾਣ। ਉੱਤੋਂ ਜਿਹੜਾ ਹੈਗਾ ਨੇੜੇ ਤੇੜੇ ਦੇ ਪਿੰਡਾਂ ਦੇ ਸਾਰੇ ਸਕੂਲਾਂ ਦੇ ਵਿੱਚ ਫੋਰਸ ਜਿਹੜੀ ਉਹ ਬਿਠਾ ਦਿੱਤੀ ਗਈ ਹੈ, ਚਾਹੇ ਉਹ ਦੰਗਾ ਫੋਰਸ ਹੋਵੇ ਜਾਂ ਆਪਣਾ C P R C R P F ਹੋਵੇ, ਬਹੁਤ ਸਾਰੀਆਂ ਫੋਰਸਾਂ ਦੀ ਜਿਹੜੀ ਤੈਨਾਤੀ ਗਈ ਹੈ। ਸਕੂਲਾਂ ਦੇ ਵਿੱਚ ਫੋਰਸ ਬੈਠੀ ਹੋਈ ਹੈ ਤਾਂ ਜੋ ਲੋੜ ਪੈਣ 'ਤੇ ਖਨੌਰੀ ਬਾਰਡਰ ਦੇ ਉੱਪਰ ਬੁਲਾਇਆ ਜਾ ਸਕੇ। ਉੱਤੋਂ ਸੀਮਿੰਟ ਦੀਆਂ ਦੀਵਾਰਾਂ ਬਣਾ ਦਿੱਤੀਆਂ ਗਈਆਂ ਨੇ, ਸੱਤ ਅੱਠ ਪ੍ਰਕਾਰ ਦੀ ਲੇਅਰ ਹੈਗੀ। ਕਿਵੇਂ ਦੇਖਦੇ ਹੋ ਕਿਸਾਨਾਂ ਦੀ ਇਸ ਚੀਜ਼ ਨੂੰ ਲੈ ਕੇ ਕਿੰਨੀ ਕੁ ਤਿਆਰੀ ਹੈ ਵੀ ਕਿਸਾਨ ਇਸ ਵਾਰ ਦਿੱਲੀ ਜੇ ਜ਼ਰੂਰਤ ਪੈਂਦੀ ਹੈ ਖਨੌਰੀ ਬਾਰਡਰ ਬੈਠੋਗੇ ਕਿ ਦਿੱਲੀ ਜਾਣ ਦਾ ਪੱਕਾ ਹੀ ਮਨ ਬਣਾ ਲਿਆ ਤੁਸੀਂ ਨੇ?
ਦੇਖੋ, ਦੋ ਗੱਲਾਂ ਨੇ। ਕਿਸਾਨ ਕਦੇ ਵੀ ਧੱਕਾ ਨਹੀਂ ਕਰਦੇ ਹੁੰਦੇ, ਕਿਸਾਨ ਸ਼ਾਂਤਮਈ ਅੰਦੋਲਨ ਕਰਨ ਦੇ ਵਿੱਚ ਯਕੀਨ ਰੱਖਦੇ ਆ। ਕਿਸਾਨਾਂ ਨੂੰ ਇੱਕ ਚੀਜ਼ ਪੱਲੇ ਬੰਨ੍ਹ ਕੇ ਹੀ ਪ੍ਰਾਪਤੀ ਮਿਲਦੀ ਹੁੰਦੀ ਹੈ, ਜਿੱਥੇ ਜੋਸ਼ ਉੱਥੇ ਹੋਸ਼, ਬਰਾਬਰ ਬਰਾਬਰ ਲੈ ਕੇ ਚੱਲਣੇ ਪੈਂਦੇ ਆ। ਪਰ ਇੱਕ ਗੱਲ ਸਮਝਣ ਦੀ ਲੋੜ ਹੈ ਕਿ ਸਰਕਾਰ ਦੀ ਨੀਤੀ ਤੇ ਨੀਅਤ ਤੇ ਸਵਾਲ ਖੜਾ ਹੁੰਦਾ ਹੈ ਵੀ ਇੱਕ ਪਾਸੇ ਤਾਂ ਕਿਸਾਨਾਂ ਨਾਲ ਪਿਛਲੇ ਵੀਰਵਾਰ ਵਾਲੇ ਦਿਨ ਮੀਟਿੰਗ ਹੋਈ, ਜਿਸ 'ਚ ਪੰਜਾਬ ਦਾ ਮੁੱਖ ਮੰਤਰੀ, ਕੇਂਦਰ ਦੇ ਤਿੰਨ ਮੰਤਰੀ ਸ਼ਾਮਲ ਸਨ, ਤੇ ਅੱਜ ਪੰਜ ਵਜੇ ਮੀਟਿੰਗ ਚੰਡੀਗੜ੍ਹ ਦੇ ਵਿੱਚ ਹੋਣੀ ਹੈ, ਜਿਹੜੇ ਤਿੰਨ ਮੰਤਰੀਆਂ ਨੇ ਆਉਣਾ, ਲਿਖਤੀ ਲੈਟਰ ਆ ਚੁੱਕੇ ਹੈ। ਇੱਕ ਪਾਸੇ ਗੱਲਬਾਤ ਦਾ ਮਾਹੌਲ ਸਿਰਜਿਆ ਜਾ ਰਿਹਾ ਹੈ, ਦੂਜੇ ਪਾਸੇ ਵੱਖ-ਵੱਖ ਡਰਾਬੇ ਤੇ ਧਮਕਾਉਣ ਵਾਲੇ ਪੈਂਤੜੇ, ਯਾਨੀ ਇੱਕ ਆਗੂਆਂ ਦੇ ਪਿੱਛੇ ਲਗਾਤਾਰ ਸਿਵਲ ਚ ਸੀ I D ਦੇ ਟੁਕੜੀਆਂ, ਹੋਰ ਇਹਨਾਂ ਦਾ ਖੁਫੀਆ ਤੰਤਰ ਉਹ ਤਾਇਨਾਤ ਕੀਤਾ ਹੋਇਆ ਹੈ। ਯਾਨੀ ਇਹ ਦੋਗਲੀ ਨੀਤੀ ਉਹਨਾਂ ਅੰਨਦਾਤਿਆਂ ਦੇ ਨਾਲ ਦੇਸ਼ ਦੀਆਂ ਸਰਕਾਰਾਂ ਕਰ ਰਹੀਆਂ ਨੇ, ਜਿਨ੍ਹਾਂ ਅੰਨਦਾਤਿਆਂ ਨੇ ਇਸ ਦੇਸ਼ ਦਾ ਅਨਾਜ ਪੱਖੋਂ ਢਿੱਡ ਭਰਿਆ, ਉਸ ਰੀੜ੍ਹ ਦੀ ਹੱਡੀ ਦੇਸ਼ ਦੀ ਕਿਸਾਨ ਮਜ਼ਦੂਰ, ਉਹਨਾਂ ਨੂੰ ਬਚਾਉਣ ਦੀ ਗੱਲ ਕਰਦੀਆਂ ਨੇ ਜਥੇਬੰਦੀਆਂ, ਜਿਨ੍ਹਾਂ ਦੇ ਨਾਲ ਇਹ ਬਿਹੇਵ ਹਰਿਆਣਾ ਸਰਕਾਰ ਤੇ ਸੈਂਟਰ ਸਰਕਾਰ ਜਿਹੋ ਜਿਹਾ ਕਰਨ ਜਾ ਰਹੀ ਹੈ, ਇਹਦਾ ਜਵਾਬ ਲੋਕ ਦੇਣ ਜਾਣਦੇ ਆ, ਪਹਿਲਾਂ ਵੀ ਦਿੱਤੇ ਆ। ਲੋਕ ਕਦੇ ਦਬਾਇਆ ਨਹੀਂ ਦਬਦੇ ਹੁੰਦੇ। ਇਹਨਾਂ ਇਹਨਾਂ ਗੱਲਾਂ ਦਾ ਹੱਲ ਹੁੰਦਾ ਬੈਠ ਕੇ ਮੰਗਾਂ ਦਾ ਹੱਲ ਕਰਨਾ। ਕੋਈ ਸਾਨੂੰ ਇਸ ਤਰ੍ਹਾਂ ਦਾ ਸ਼ੌਂਕ ਨਹੀਂ ਕਿ ਅਸੀਂ ਦਿੱਲੀ ਇਸ ਗੱਲ ਦੀ ਅੜੀ ਫੜੀ ਬੈਠੇ ਹਾਂ ਕਿ ਦਿੱਲੀ ਹਰ ਹਾਲਤ ਹੀ ਜਾਣਾ ਹੈ। ਕੋਈ ਦਿੱਲੀ ਤੋਂ ਅਸੀਂ ਚੱਕ ਕੇ ਨਹੀਂ ਕੁਛ ਲੈ ਕੇ ਆਉਣਾ। ਉਹੀ ਕਿਸਾਨ ਨੇ ਜਿਹੜੇ ਦਿੱਲੀ ਦੀਆਂ ਬਰੂਹਾਂ ਤੇ ਤੇਰਾਂ ਮਹੀਨੇ ਦੇ ਕਰੀਬ ਸਮਾਂ ਬੈਠ ਕੇ ਅੰਦੋਲਨ ਕੀਤਾ, ਸ਼ਾਂਤਮਈ ਕੀਤਾ। ਉਹੀ ਸਾਡੇ ਭੈਣ ਭਰਾਵਾਂ ਦੇ ਆਲੇ ਦੁਆਲੇ ਘਰ ਸਨ, ਉਹੀ ਆਲੇ ਦੁਆਲੇ ਦੁਕਾਨਾਂ ਸਨ, ਉਹਨਾਂ ਦੇ ਕਾਰੋਬਾਰ ਸਨ, ਉਹਨਾਂ ਦੀ ਇੰਡਸਟਰੀਆਂ ਦੇ ਮਾਲਕ ਵੀ ਸਗੋਂ ਇਹਨਾਂ ਦੀ ਇਸ ਅੰਦੋਲਨ ਦੀ ਮਦਦ ਕਰਦੇ ਰਹੇ ਹੈ। ਸੋ ਮੈਂ ਸਮਝਦਾ ਕਿ ਸਰਕਾਰ ਦੀ ਇਹ ਨੀਤੀ ਤੇ ਨੀਅਤ ਤੇ ਸਵਾਲ ਹੁੰਦਾ ਹੈ ਕਿ ਸਰਕਾਰ ਕਿਸਾਨਾਂ ਮਜ਼ਦੂਰਾਂ ਪ੍ਰਤੀ ਸੁਹਿਰਦ ਨਹੀਂ ਹੈ। ਜੇ ਸੁਹਿਰਦ ਹੁੰਦੀ ਤਾਂ ਐਡੀਆਂ ਵੱਡੀਆਂ ਰੋਕਾਂ ਸਾਨੂੰ ਆਪਣੀ ਰਾਜਧਾਨੀ ਤੇ ਜਾਣ ਤੋਂ ਰੋਕਣ ਦੀ ਲੋੜ ਨਹੀਂ ਸੀ, ਸਗੋਂ ਇਸ ਗੱਲ ਨਾਲ ਆਮ ਲੋਕਾਂ ਨੂੰ ਖੱਜਲ ਖੁਆਰ, ਕਿਸਾਨਾਂ ਨੇ ਤਾਂ ਤੇਰਾਂ ਫਰਵਰੀ ਨੂੰ ਕੂਚ ਕਰਨਾ ਹੈ, ਪਰ ਇਹ ਸਰਕਾਰ ਨੇ ਦੋ ਦਿਨ ਤਿੰਨ ਦਿਨ ਪਹਿਲਾਂ ਆਮ ਲੋਕਾਂ ਦੀ ਖੱਜਲ ਖੁਆਰੀ ਵਧਾ ਦਿੱਤੀ ਹੈ। ਸੋ ਲੋਕਾਂ ਨੂੰ, ਭਾਰਤ ਦਿਆਂ ਨੂੰ ਇਹਨਾਂ ਸਰਕਾਰਾਂ ਦੇ ਵਿਰੁੱਧ ਬੋਲਣਾ ਚਾਹੀਦਾ ਹੈ, ਇਨਸਾਫ ਪਸੰਦ ਲੋਕਾਂ ਨੂੰ ਸਰਕਾਰਾਂ ਦੇ ਵਿਰੁੱਧ ਖੜੇ ਹੋਣਾ ਚਾਹੀਦਾ ਹੈ, ਕਿਉਂਕਿ ਸਾਡਾ ਸੰਘਰਸ਼ ਕਰਨ ਦਾ ਜਮਹੂਰੀ ਹੱਕ ਹੈ। ਇਹ ਹੱਕ ਨੂੰ ਸਾਡੇ ਨੂੰ ਕੋਈ ਵੀ ਸਰਕਾਰ ਖੋਹ ਨਾ ਸਕੇ। ਇਸ ਤਾਕਤ ਨੂੰ ਬਰਕਰਾਰ ਰੱਖਣ ਲਈ ਜ਼ੁਬਾਨਬੰਦੀ ਨਹੀਂ, ਖੁੱਲ੍ਹ ਕੇ ਮੈਦਾਨ 'ਚ ਆਉਣਾ ਚਾਹੀਦਾ।
ਜਸਵਿੰਦਰ ਸਿੰਘ ਜੀ, ਆਖਰੀ ਸਵਾਲ ਹੈ, ਇੱਕ ਤਾਂ ਪੰਜਾਬ ਦੇ ਕਿਸਾਨਾਂ ਨੂੰ ਤੁਸੀਂ ਕੀ ਅਪੀਲ ਕਰਦੇ ਹੋ ਤੇ ਦੂਜਾ ਹੁਣੇ-ਹੁਣੇ ਹਰਿਆਣਾ ਦੇ ਸੀਐਮ ਦਾ ਵੱਡਾ ਬਿਆਨ ਆਇਆ, ਉਹਨਾਂ ਨੇ ਕਿਹਾ ਕਿ ਪੰਜਾਬ ਦੇ ਕਿਸਾਨਾਂ ਨੂੰ ਹਰਿਆਣਾ ਦੇ ਰਸਤੇ ਟਰੈਕਟਰਾਂ ਨਾਲ ਨਹੀਂ ਜਾਣ ਦਿਆਂਗੇ ਦਿੱਲੀ।
ਦੇਖੋ, ਹਰਿਆਣੇ ਦੀ ਸਰਕਾਰ ਇਹ ਜੇ ਇਸ ਤਰ੍ਹਾਂ ਦੇ ਬਿਆਨ ਦਿੰਦੀ ਹੈ, ਸਿੱਧੀ ਧਮਕੀ ਦੇ ਰਹੀ ਹੈ ਪੰਜਾਬ ਦੇ ਕਿਸਾਨਾਂ ਨੂੰ, ਜਾਣ ਬੁੱਝ ਕੇ ਦਿੱਤੀ ਜਾ ਰਹੀ ਹੈ। ਅਸੀਂ ਇਸ ਤਰ੍ਹਾਂ ਦੀ ਧਮਕੀ ਦਾ ਡਟ ਕੇ ਪੁਰਜ਼ੋਰ ਪੰਜਾਬ ਦੇ ਲੋਕਾਂ ਨੂੰ, ਭਾਰਤ ਦੇ ਲੋਕਾਂ ਨੂੰ ਕਵਾਂਗੇ ਕਰਨਾ ਚਾਹੀਦਾ ਹੈ। ਖੱਟਰ ਸਰਕਾਰ ਦੀ ਇਸ ਸ਼ਬਦਾਵਲੀ ਤੇ ਕਿ ਅਸੀਂ ਨਹੀਂ ਜਾਣ ਦੇਵਾਂਗੇ। ਕੀ ਗੱਲ, ਇਹ ਰਾਜਧਾਨੀ ਨਾ ਖੱਟਰ ਦੇ ਕਿਸੇ ਪਰਿਵਾਰ ਦੇ ਮੈਂਬਰ ਦੀ ਹੈ, ਨਾ ਉਹਦੀ ਕੋਈ ਨਿੱਜੀ ਜੰਗੀਰ ਹੈ। ਇਹ ਰਾਜਧਾਨੀ ਦਿੱਲੀ ਦੀ, ਦੇਸ਼ ਦੇ ਕਿਸਾਨਾਂ ਦੀ ਰਾਜਧਾਨੀ ਹੈ, ਸਾਡਾ ਹੱਕ ਹੈ। ਖੱਟਰ ਕੌਣ ਹੈ ਰੋਕਣ ਵਾਲਾ ਸਾਨੂੰ? ਇਸ ਕਰਕੇ ਇਹ ਜਿਹੜੀਆਂ ਸੜਕਾਂ ਨੇ ਇਹ ਸਾਡੀਆਂ ਜ਼ਮੀਨਾਂ ਵਿੱਚ ਦੀ ਨੇ, ਇਹ ਖੱਟਰ ਦੇ ਪਿਓ ਦਾਦੇ ਦੀ ਜਾਇਦਾਦ ਨਹੀਂ ਹੈ, ਇਹ ਲੋਕਾਂ ਦਾ ਰਸਤਾ ਹੈ, ਲੋਕਾਂ ਦੀਆਂ ਜ਼ਮੀਨਾਂ ਦੇ ਵਿੱਚ ਵੀ ਕੱਟਿਆ ਹੋਇਆ ਹੈ। ਸਰਕਾਰਾਂ ਚਲਾਉਣ ਵਾਸਤੇ ਪੰਜ ਸਾਲ ਲਈ ਲੋਕ ਇਹਨਾਂ ਨੂੰ ਚੁਣਦੇ ਆ। ਇਹ ਸਾਰਾ ਦਾਰੋਮਦਾਰ ਸਾਡਾ ਹੈ, ਕੋਈ ਬੋਲੇ ਨਹੀਂ ਕਿਸਾਨ ਕੇ ਨੁਕਸਾਨ ਕਰਨ ਜਾਣਗੇ। ਕਿਸਾਨ ਆਪਣੀਆਂ ਵਾਜਬ ਤੇ ਜਾਇਜ਼ ਮੰਗਾਂ ਨੂੰ ਪ੍ਰਾਪਤ ਕਰਨ ਲਈ ਜਾਣਗੇ। ਸੋ ਇਸ ਗੱਲ ਦੀ ਸਾਨੂੰ ਕੋਈ ਪਰਵਾਹ ਨਹੀਂ, ਖੱਟਰ ਜਿੰਨੇ ਮਰਜ਼ੀ ਬਿਆਨ ਦੇਈ ਜਾਵੇ, ਲੋਕਾਂ ਦਾ ਬਿਆਨ ਉੱਥੇ ਅੰਦੋਲਨ ਦੇ ਨਾਲ ਹੈ। ਖੱਟਰ ਵਰਗੇ ਜੇ ਪਹਿਲਾਂ ਵੀ ਖੱਟਰ ਨੇ ਬਥੇਰਾ ਜ਼ੋਰ ਲਾਇਆ ਸੀ ਜਦੋਂ ਪਹਿਲਾਂ ਦਿੱਲੀ ਅੰਦੋਲਨ ਸੀ, ਪਰ ਕਾਮਯਾਬ ਨਹੀਂ ਹੋ ਪਾਇਆ ਸੀ, ਐਤਕੀ ਵੀ ਨਹੀਂ ਕਾਮਯਾਬ ਹੋਏ। ਦੂਜੀ ਗੱਲ, ਪੰਜਾਬ ਦੇ ਲੋਕਾਂ ਨੂੰ ਅਸੀਂ ਜਿਹੜੀ
ਕਿਸਾ ਕਿਸਾਨਾਂ ਨੂੰ ਕੀ ਕਹਿਣਾ ਚਾਹੋਗੇ ਜਸਵਿੰਦਰ ਸਿੰਘ ਜੀ?
ਅਸੀਂ ਦੇਖੋ ਪੰਜਾਬ ਦੇ ਕਿਸਾਨਾਂ ਨੂੰ, ਪੂਰੇ ਦੇਸ਼ ਦੇ ਕਿਸਾਨਾਂ ਨੂੰ ਇਹ ਅਪੀਲ ਕਰਨੀ ਚਾਹੁੰਦੇ ਹਾਂ ਕਿ ਸਭ ਤੋਂ ਢੁਕਵਾਂ ਸਮਾਂ ਐਤਕੀ ਦਿੱਲੀ ਅੰਦੋਲਨ ਕਰਨ ਦਾ, ਇਲੈਕਸ਼ਨ ਨੇੜੇ ਹੈ। ਇਲੈਕਸ਼ਨ ਜਦੋਂ ਨੇੜੇ ਹੁੰਦੀ ਹੈ ਤਾਂ ਕਿਸਾਨਾਂ ਨੂੰ ਕੁਛ ਨਾ ਕੁਛ ਪ੍ਰਾਪਤ ਕਰਨ ਲਈ ਢੁਕਵਾਂ ਸਮਾਂ ਹੁੰਦਾ ਹੈ। ਇਸ ਕਰਕੇ ਕੰਮ ਤੋਂ ਪੋਲੇ ਨੇ ਕਿਸਾਨ ਹੁਣ। ਵੱਡੀ ਗਿਣਤੀ ਨੌਜਵਾਨ ਵੀਰ, ਵੱਖ-ਵੱਖ ਕਿਸਾਨ ਜਥੇਬੰਦੀਆਂ, ਸਾਰੇ ਮਜ਼ਦੂਰ ਜਥੇਬੰਦੀਆਂ, ਇਨਸਾਫ ਪਸੰਦ ਲੋਕ, ਬੁੱਧੀਜੀਵੀ, ਕਲਾਕਾਰ, ਵੱਖ-ਵੱਖ ਸੰਸਥਾਵਾਂ, ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਜਿਸ ਤਰ੍ਹਾਂ ਦਾ ਪੱਤਰਕਾਰ ਭਾਈਚਾਰਾ, ਜਿਸ ਤਰ੍ਹਾਂ ਦਾ ਵੀ ਤੁਸੀਂ ਯੋਗਦਾਨ ਆਪਣੇ ਪੱਧਰ ਤੇ ਪਾ ਸਕਦੇ ਹੋ ਪਾਓ। ਦੇਸ਼ ਦਾ ਕਿਸਾਨ ਬਚਾਉਣ ਦੀ ਲੋੜ ਹੈ, ਦੇਸ਼ ਦਾ ਕਿਸਾਨ ਮਜ਼ਦੂਰ ਖੁਦਕੁਸ਼ੀਆਂ ਨਾ ਕਰੇ। ਆਪਾਂ ਇਹਨਾਂ ਮੰਗਾਂ ਨੂੰ ਪ੍ਰਾਪਤ ਕਰ ਸਕੀਏ। ਸਾਡੇ ਬੱਚੇ ਸਾਡਾ ਘਰ-ਬਾਰ ਛੱਡ ਕੇ ਰੁਜ਼ਗਾਰ ਲਈ ਵਿਦੇਸ਼ਾਂ 'ਚ ਨਾ ਜਾਣ, ਸਾਡੀਆਂ ਫਸਲਾਂ ਦੇ ਸਾਨੂੰ ਲਾਹੇਵੰਦ ਭਾਅ ਮਿਲਣ। ਇੱਥੇ ਰੁਜ਼ਗਾਰ ਦੇ ਮੌਕੇ ਤਦ ਹੀ ਖੁੱਲ੍ਹ ਸਕਦੇ ਆ ਜੇ ਸਾਡਾ ਖੇਤੀਬਾੜੀ ਸੈਕਟਰ ਮਜ਼ਬੂਤ ਹੋਊ। ਇਸ ਗੱਲ ਦੀ ਅਪੀਲ ਕਰਦੇ ਹਾਂ ਤੇ ਸਾਰੇ ਲੋਕਾਂ ਨੂੰ ਇਹ ਸੱਦਾ ਦਿੰਦੇ ਹਾਂ ਕਿ ਘਬਰਾਉਣ ਦੀ ਲੋੜ ਨਹੀਂ, ਸਰਕਾਰਾਂ ਪੈਰ ਤੜੱਕੇ ਮਾਰਦੀਆਂ ਹੁੰਦੀਆਂ ਨੇ, ਅਖੀਰ ਜਿੱਤ ਕਿਸਾਨਾਂ ਮਜ਼ਦੂਰਾਂ ਦੇ ਸੰਘਰਸ਼ ਦੀ ਹੋਏਗੀ। ਇੱਥੇ ਤੁਸੀਂ ਹੋ, ਇੱਥੇ ਮੈਂ ਆ। ਇਹ ਜ਼ਬਰ ਕਰਨ ਵਾਲੀਆਂ ਸਰਕਾਰਾਂ ਕਦੇ ਵੀ, ਇਤਿਹਾਸ ਦੱਸਦਾ ਹੈ, ਪਾਸ ਨਹੀਂ ਹੁੰਦੀਆਂ, ਇਹ ਹਾਰਨਗੀਆਂ, ਲੋਕ ਜਿੱਤਣਗੇ।
ਸੋ ਇਹ ਸੀ ਜਸਵਿੰਦਰ ਸਿੰਘ ਜੀ, ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਤੋਂ। ਸੋ ਤੇਰਾਂ ਫਰਵਰੀ ਨੂੰ ਇਹਨਾਂ ਨੇ ਖਨੌਰੀ ਬਾਰਡਰ ਤੋਂ ਜਿਹੜਾ ਦਿੱਲੀ ਨੂੰ ਕੂਚ ਕਰਨਾ ਹੈ। ਧੰਨਵਾਦ ਜਸਵਿੰਦਰ ਸਿੰਘ ਜੀ ਗੱਲ ਕਰਨ ਦੇ ਲਈ।
ਧੰਨਵਾਦ ਜੀ, ਧੰਨਵਾਦ।